ਉਹ ਖਾਲਸਾ ਪੰਥ ਦੇ ਸਾਰੇ ਦੇ ਰਹਿ ਹੈਗੇ ਸੀ ਵੀ ਬਣਾਉਣੇ ਚਾਹੀਦੇ ਆ ਚੰਗੀ ਗੱਲ ਹੈ ਬਣੀ ਹੈ ਪਰ ਉਹਦੇ ਵਿੱਚ ਬਾਕੀ ਦਿੱਲੀ ਕਮੇਟੀ ਦੇ ਜਾਂ ਪਟਨਾ ਸਾਹਿਬ ਕਮੇਟੀ ਜਾਂ ਯੂਸਾਹ ਕਮੇਟੀ ਜਾਂ ਹੋਰ ਬਾਹਰੋਂ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀਆਂ ਜਥੇਬੰਦੀਆਂ ਨੇ ਜਗ ਸਿੰਘ ਸੁਭਾਵਾਂ ਨੇ ਔਰ ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਜਿਹੜਾ ਹੈ ਉਹ ਕਰਨਾ ਚਾਹੀਦਾ ਕਿਉਂਕਿ ਖਾਲਸਾ ਪੰਥ ਦਾ ਦਾਰਾ ਜਿਹੜਾ ਹੈ ਉਹ ਬਹੁਤ ਵੱਡਾ ਹੈ ਔਰ ਬਾਹਰਲੇ ਗੁਰਦੁਆਰੇ ਸਹਿਬਾਨ ਜਿਹੜੇ ਬਾਦਸ਼ਾਹ ਵਦੇਸ਼ਾਂ ਦੇ ਗਿਆ ਉਹਨਾਂ ਚੋਂ ਵੀ ਚੰਗੇ ਨਮਾਇਦੇ ਜਿਹੜੇ ਆ ਔਰ ਉਹ ਲੈ ਜਾਣ ਜਿਹੜੇ ਲੈ ਨੇ ਉਹ ਠੀਕ ਹੈ ਉਹਦੇ ਚ ਚੰਗੇ ਨਮਾਇਦੇ ਵੀ ਆ ਇਹਦੀ ਮੈਂ ਕਹਿੰਦਾ ਕੁਮਾਰੇ ਆ ਚੰਗੇ ਸਾਰੇ ਲੇਕਿਨ ਬਾਹਰਲੇ ਕਮੇਟੀ ਜਿੱਤਰਾ ਮੈਂ ਪਹਿਲਾਂ ਵੀ ਕਿਹਾ ਦਿੱਲੀ ਕਮੇਟੀ ਹਰਿਆਣਾ ਕਮੇਟੀ ਪਟਨਾ ਸਾਹਿਬ ਕਮੇਟੀ ਚੱਪਰ ਲਈਆਂ ਹੈਗੀਆਂ ਨੇ ਯੂਸਾਹ ਕਮੇਟੀ ਕਿ ਇਸ ਤਰ੍ਹਾਂ ਹੋਰ ਵੀ ਕੋਈ ਚੰਗੀਆਂ ਕਮੇਟੀਆਂ ਨੇ ਉਹਨਾਂ ਨੂੰ ਇਹ ਦੇ ਵਿੱਚ ਸ਼ਾਮਲ ਜਰੂਰੀ ਜਿਹੜੇ ਸਲਾਹ ਮਸ਼ਵਰਾ ਮੰਗੇ ਕਿ ਤਾ तकरीबन 200 ਲੋਕਾਂ ਨੇ ਇੱਧ ਕੇ ਸਲਾਹ ਭੇਜੀ ਸੀ ਤੇ ਉਸ ਦੇ ਵਿੱਚੋਂ ਹੀ ਚੋਣ ਕੀਤੀ ਗਈ ਜਿਹੜੀ ਕਮੇਟੀ ਬਣ ਗਈ ਉਹ ਵੇਖੋ ਸਲਾਹਾਂ ਤਾਂ ਸਾਰਿਆਂ ਨੂੰ ਤੜੀ ਪਾਇਆ ਜਾ ਸਕਦਾ ਇਹ ਬੜੀ ਕਲੀਅਰ ਗੱਲ ਆ ਲੇਕਿਨ ਜਿਹੜੇ ਨਮਾਇਦਾ ਜਥੇ ਬੰਦੀਆਂ ਨੇ ਉਹਨਾਂ ਲੋਕ ਦੇ ਵਿੱਚ ਜਿਹੜੀ ਹੈ ਨਾ ਬੇਸ਼ੈ ਨਮਾਇਦਗੀ ਦਿੱਤੀ ਜਾਂਦੀ ਆ ਸਾਰੇ ਸੁਝਾਵਾ ਵਾਲੇ ਪਾਉਣਗੇ ਉਹ ਤਾਂ ਬਹੁਤ ਵੱਡੀ ਕਮੇਟੀ ਜਿਹੜੀ ਆ ਉਹ ਬਣ ਸਕਦੀ ਆ ਲੇਕਿਨ ਬਾਕੀ ਜਿਹੜੇ ਲੋਕ ਰਹਿ ਗਏ ਨੇ ਉਹਨੂੰ ਅਜੇ ਆਉਣ ਵਾਲੇ ਟਾਈਮ ਵਿੱਚ ਪਾ ਕੇ ਸਹੀ ਇੱਕ ਵਿਧੀ ਵਿਧਾਨ ਸਹੀ ਵਿਧੀ ਵਿਧਾਨ ਜਿਹੜਾ ਹੈ ਸਿੰਘ ਸਹਿਬਾ ਨੂੰ ਲਾਉਣ ਦਾ ਔਰ ਉਹਨਾਂ ਦੀ ਕੁਆਲੀਫਿਕੇਸ਼ਨ ਦਾ ਉਹਨਾਂ ਦੇ ਏਆਈ ਦਾ ਔਰ ਉਹਨਾਂ ਨੂੰ ਕਿੰਨਾ ਚਿਰ ਸੇਵਾ ਦੇਣੀ ਹੈ ਇਹ ਗੱਲਾਂ ਸਾਰੀਆਂ ਸਾਫ਼ ਤੇ ਸਪਸ਼ਟ ਜਿਹੜੀਆਂ ਨੇ ਹੋਣੀਆਂ ਚਾਹੀਦੀਆਂ ਔਰ ਕਿੰਨੇ ਚਿਰ ਬਾਅਦ ਉਹਨਾਂ ਦੀ ਜਿਹੜੀ ਹੈ ਇਥੋਂ ਸੇਵਾ ਮੁਕਤੀ ਹੋਣੀ ਆ ਔਰ ਉਹਨਾਂ ਦਾ ਸਤਕਾਰ ਪਹਿਲਾਂ ਜਿੱਤਰਾ ਲਾਉਣ ਲੱਗਿਆ ਸੀ ਉਹਨਾਂ ਦਾ ਸਤਕਾਰ ਕਰਦੇ ਇਸੇ ਤਰ੍ਹਾਂ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦਾ ਦਵਾਨ ਨਾਲ ਮਜੀ ਸਾਹਿਬ ਸੱਦ ਕੇ ਤੇ ਉਹ ਵੀ ਸਰਮਾਨ ਜਿਹੜਾ ਉਹ ਕਹਿੰਦੇ ਹੋ ਜੀ ਅਕਾਲੀ ਦਲ ਬਾਦਲ ਦੀ ਕਮੇਟੀ ਕਿਹਾ ਜਾ ਰਿਹਾ ਹੈ ਕਿਸੇ ਹੋਰ ਅਕਾਲੀਵਲ ਦਾ ਨੁਮਾਇੰਦਾ ਨਹੀਂ ਅਕਾਲੀਵਲ ਬਾਦਲ ਜ਼ਰੂਰ ਸ਼ਾਮਲ ਕੀਤਾ ਗਿਆ ਕੀ ਹੋ ਗਿਆ ਦੇਖੋ ਉਹਦੇ ਚ ਮੈਂ ਉਹ ਹੀ ਬੇਨਤੀ ਕੀਤੀ ਹੈ ਕਿ ਇਹਦੇ ਚ ਪੰਜ ਮੈਂਬਰੀ ਕਮੇਟੀ ਦੇ ਨਾਲ ਸੰਬੰਧਿਤ ਜਿਹੜੇ ਸੀ ਉਹਨਾਂ ਨੂੰ ਵੀ ਪਾਉਣ ਜੀ ਅੰਮ੍ਰਿਤਸਰ ਅਕਾਲੀ ਦਲ ਵਾਲੇ ਹੈਗੇ ਨੇ ਉਹਨਾਂ ਨੂੰ ਵੀ ਪਾਉਣ ਔਰ ਜਿਹੜੇ ਹੋਰ ਵੀ ਜਿਹੜੇ ਸਿੰਘ ਸਹਿਬਾਨ ਨੇ ਜਿਸ ਤਰ੍ਹਾਂ ਆਪਣੇ ਪੰਥ ਦੀ ਨਿਮਿਤਗੀ ਜਿਹੜੇ ਲੋਕ ਕਰਦੇ ਆ ਉਨਾਲੂ ਵਿੱਚ ਸ਼ਾਮਲ ਕਰ ਲੈਣਾ ਉੱਥੇ ਆਪਾਂ ਕਿਹੜੀ ਕਿਸੇ ਨੂੰ ਕੋਈ ਤਰਖਾ ਦੇਣੀ ਆ ਲੈ ਤਾਂ ਵਿਚਾਰ ਨੇ ਔਰ ਵਿਚਾਰ ਸਾਰੇ ਪੱਖਾਂ ਦੇ ਸੋਚ ਵਿਚਾਰ ਕੇ ਔਰ ਸੋੜਾ ਔਰ ਵਿਧੀ ਵਿਧਾਨ ਜਿਹੜਾ ਬਣਨਾ ਚਾਹੀਦਾ ਇਹ ਖਾਲਸਾ ਪੰਥ ਦੀ ਬੜੀ ਚਿਰ ਰੁਕਣੀ ਮੰਗੇ ਗਈ ਸੀ ਔਰ ਉਹ بڑے ਦੂਰਅੰਦੇਸ਼ੀ ਨਾ ਫੈਸਲੇ ਕਰਨ ਦੀ ਜਰੂਰਤ ਹੈ ਤੁਰੰਤ ਪੁਨਰਗਠਨ ਕਰਨ ਦੀ ਲੋੜ ਨਹੀਂ ਹੈਗੀ ਜੀ ਦੁਬਾਰਾ ਅੰਗਠਨ ਕਰਨ ਦੀ ਲੋੜ ਹੈ ਜੀ ਹਾਂ ਜੀ ਮੈਂ ਕਹਿੰਦਾ ਦੁਬਾਰਾ ਗਠਨ ਕਰਨ ਦੀ ਲੋੜ ਨਹੀਂ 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 ਉਹ ਤਾਂ ਹੋਰ ਮੈ ਬਰਬਦਾਇਆ ਜਾ ਸਕਦੇ ਆ ਕੋਈ ਤੇ ਮੈਂਬਰ ਹੋਰ ਵੀ ਜਿਹੜੇ ਆ ਵਧਾਇਆ ਜਾ ਸਕਦੇ ਆ ਕੋਈ ਐਸੀ ਗੱਲ ਨਹੀਂ ਕਿ ਕੋਈ ਹੋਰ ਮੈਂਬਰ ਵੀ ਜਿਹੜੇ ਆ ਵਧਾਇਆ ਜਾ ਸਕਦੇ ਆ ਸਾਹਮਤੀ ਜੀ ਚੌਥੀ ਮੈਂਬਰੀ ਕਮੇਟੀ ਦੇ ਨਾਲ ਜਿਹੜੀ ਕਿ ਸ਼ੁਰੂ ਮਾਈਡੀਆਂ ਦਾ ਪ੍ਰਬੰਧ ਕਮੇਟੀ ਵੱਲੋਂ ਬਣਾਈ ਗਈ ਹੈ ਹਾਂਜੀ ਸਹਿਮਤੀ ਤੁਹਾਡੀ ਉਹਨਾਂ ਨਾਲ ਹੀ ਨਹੀਂ ਸਹਿਮਤੀ ਨੂੰ ਆਪਾਂ ਕੋਈ ਵਿਰੋਧ ਨਹੀਂ ਹੈਗਾ ਜੋ ਜੋ ਉਹਨਾਂ ਨੇ ਬਣਾਈ ਆ ਕਿਉਂਕਿ ਇਹ ਅਸੀਂ ਤਾਂ ਇਸ ਗੱਲ ਦੀ ਮੰਗ ਕਰ ਰਹੇ ਸੀ ਇਹ ਕਮੇਟੀ ਜਿਹੜੀ ਆ ਬਣਨੀ ਚਾਹੀਦੀ ਆ ਤੇ ਜੇ ਉਹਨਾਂ ਨੇ ਕਮੇਟੀ ਬਣਾਈ ਆ ਤੇ ਉਹਨੂੰ ਚੰਗਾ ਹੀ ਕਰਨਾ ਚਾਹੀਦਾ ਹੈ ਔਰ ਬਾਕੀ ਜਿਹੜੀਆਂ ਮੈਂ ਕਮੇਟੀਆਂ ਦੇ ਨਾਮ ਲਏ ਉਹਨਾਂ ਨੂੰ ਸ਼ਾਮਲ ਕਰਨਾ ਚਾਹੀਦਾ ਉਹਦੇ ਵਿੱਚ ਹੋਰ ਵੀ ਕੋਈ ਚੰਗੀਆਂ ਜਿਹੜੇ ਜਿਤਨਾ ਚੀਫ ਖਾਸਤਵਾਨ ਉਹਨਾਂ ਨੂੰ ਮੈਂ ਰੱਖਾ ਕੀਤਾ ਔਰ ਜਾਂ ਜਿਹੜੇ ਹੋਰ ਕੋਈ ਚੰਗੇ ਆ ਕੋਈ ਫੈਡਰੇਸ਼ਨਾਂ ਦੇ ਵਿੱਚੋਂ ਵੀ ਔਰ ਇਸੇ ਤਰ੍ਹਾਂ ਜਿਹੜੀ ਹੈਗੀ ਆ ਸਗਰਾਮ ਵਾਲੀ ਟਕਸਾਲ ਉਹਨਾਂ ਚੋਂ ਜਿਹੜੇ ਕੋਈ ਸਿਆਣੇ ਚੰਗਾ ਸੁਝਾਅ ਦੇ ਸਕਦੇ ਉਹਨਾਂ ਨੂੰ ਜਰੂਰ ਚ ਸ਼ਾਮਲ ਕਰੀਏ ਚੋਣਤੀ ਮੈਂਬਰੀ ਕਮੇਟੀ ਬਣਾਈ ਹੈ ਉਹ ਲਗਭਗ ਸਾਰੇ ਜਥੇਦਾਰ ਅਕਾਲ ਤਖਤ ਕੁਲਦੀਪ ਸਿੰਘ ਗੜਗਰ ਦੇ ਵਿਰੋਧ ਤੇ ਗਏ ਜੀ ਚੋਣਤੀ ਮੈਂਬਰੀ ਕਮੇਟੀ ਬਣਾਈ ਹੈ ਲਗਭਗ ਸਾਰੇ ਕੁਲਦੀਪ ਸਿੰਘ ਗੜਗਰ ਦੇ ਵਿਰੋਧ ਵਿੱਚ ਆਏ ਸੀ ਲੱਗਦਾ ਕਿ ਇਹ ਕਿਤੇ ਨਾ ਕਿਤੇ ਉਹਨਾਂ ਦਾ ਅੰਦੇ ਮੈਗਨੋਨੀ ਪਦਾਅ ਦੇ ਵਿਰੋਧ ਚੱਕ ਕੇ ਹੱਕ ਚਾ ਲੇਕਿਨ ਅਹੀ ਇਹ ਗੱਲ ਕਿਹੜੀ ਚੌੜੇ ਆ ਵੀ ਜਥੇਦਾਰ ਰਗਵੀਰ ਸਿੰਘ ਜਿਹਨਾਂ ਨੂੰ ਟਾ ਆ ਗਿਆ ਗਿਆਨੀ ਹਰਪ੍ਰੀਤ ਸਿੰਘ ਭਾਈ ਸੁਲਤਾਨ ਸਿੰਘ ਔਰ ਜਿੱਤਰਾ ਉਹ ਲਿਆ ਗਿਆ ਉਹ ਗੱਲ ਗਲਤ ਕੀਤੀ ਗਈ ਆ ਉਹਨਾਂ ਨੂੰ ਦੁਬਾਰਾ ਉਹਨਾਂ ਨੂੰ ਵੀ ਉੱਥੇ ਆਪੋ ਆਪਣੇ ਉਹਦੇ ਤੇ ਸ਼ੁਭਤ ਕਰਨਾ ਚਾਹੀਦਾ ਉਹਨਾਂ ਕੋ ਮਾਰੀ ਗੱਲ ਨਹੀਂ ਸੀ ਕੀਤੀ ਔਰ ਉੱਥੋਂ ਹੀ ਇਹ ਸਾਰੀ ਗੱਲ ਜਿਹੜੀ ਹੈ ਕਮੇਟੀ ਬਣਾਉਣ ਵਾਲੀ ਗੱਲ ਜਿਹੜੀ ਵਿਧੀ ਵਿਧਾਨ ਦੀ ਗੱਲ ਵੀ ਉਹਨਾਂ ਦੇ ਜਿਹੜਾ ਉਹਨਾਂ ਨੂੰ ਲਿਆ ਗਿਆ ਹੈ ਔਰ ਜਿਹੜਾ ਉਹਨਾਂ ਨੂੰ ਆਪਣੇ ਫਾਰਕ ਕੀਤਾ ਗਿਆ ਉੱਥੋਂ ਹੀ ਇਹ ਸਾਰੀ ਗੱਲ ਜਿਹੜੀ ਹੈ ਸ਼ੁਰੂਆਤ ਹੋਈ ਆ ਜਿਹੜੀ ਆ ਪੰਥਕ ਜਿਹਾ ਬੰਦੀਆਂ ਚ ਹੋਣੀ ਜ਼ਰੂਰੀ ਹੈ ਤੋ ਜਿਹੜਾ ਵੀ ਪੰਜ ਮੈਂਬਰੀ ਕਮੇਟੀ ਜਿਹੜੀ ਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਜੇ ਇਹ ਕਮੇਟੀ ਜਿਹੜੀ ਉਹ ਜਾ ਵੀ ਰਹੀ ਐ ਔਰ ਭਾਈ ਰਜੀਤ ਸਿੰਘ ਸਾਹਿਬ ਦੇ ਨਾਲ ਇਸੇ ਤਰ੍ਹਾਂ ਹੋਰ ਵੀ ਜਿਹੜੀਆਂ ਕੋ ਪੰਥ ਦੀਆਂ ਜਥੇਬੰਦੀਆਂ ਨੇ ਜਿਨ੍ਹਾਂ ਨੇ ਪੰਥ ਲਈ ਸੇਵਾ ਕਰ ਰਹੀਆਂ ਨੇ ਸਾਰਿਆਂ ਨੂੰ ਭਾਵੇਂ ਕੋ ਛੋਟੀ ਆ ਭਾਵੇਂ ਵੱਡੀ ਆ ਔਰ ਹਰ ਇੱਕ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਕਿਸੇ ਗਠਨ ਬਣਾ ਕੇ ਤੇ ਪੰਜਾਬ ਚ ਪ੍ਰਧਕਿਕਤਤਾ ਦੀ ਗੱਲ ਕੀਤੀ ਜਾ ਰਹੀ ਐ ਜਲੂਪੁਰ ਤਾਂ ਜਾ ਹੀ ਰਹੇ ਮਿਲਣ ਹੋਰ ਵੀ ਜਿਵੇਂ ਕਿ ਪੰਥਕ ਜਿਹੜੇ ਕਿ ਜਥੇਬੰਦੀਆਂ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਏਗੀ ਵੇਖੋ ਸਾਰਿਆਂ ਨੂੰ ਹੀ ਸੱਦਾ ਤਾਂ ਦੇਾਂਗੇ ਸਾਰਿਆਂ ਨੂੰ ਸੱਦਾ ਦੇਣਾ ਚਾਹੀਦਾ ਔਰ ਆਪਣੇ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਾਂਗੇ ਤੇ ਸ਼ਕਤੀ ਬਣੋਗੇ ਮਜ਼ਬੂਤ ਹੋ ਕਾਲੀ ਗੱਲ ਔਰ ਅਹੀ ਤਾਂ ਮੈ ਸਮਿਤਾ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਆਧਾਰ ਜਿਹੜਾ ਸੀ ਇੱਕ ਤਾਂ ਪੰਥ ਕਰਕੇ ਹੀ ਕੁਰਬਾਨੀ ਕਰਕੇ ਹੀ ਜੇਲ੍ਹਾਂ ਕਰਕੇ ਹੀ ਸ਼ਿਦੀਆਂ ਕਰਕੇ ਹੀ ਇੱਕ ਉਹਨਾਂ ਦਾ ਮੁੱਖ ਆਧਾਰ ਜਿਹੜਾ ਹੈ ਕਿਸਾਨੀ ਸੀ ਇਹ ਦੋਵੇਂ ਆਧਾਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਹੈ ਇਹ ਖੋ ਚੁੱਕਾ ਹੈ ਔਰ ਸਿਰੇ ਰਿਜ਼ਲਟ ਉਹਦੇ ਅੱਜ ਤੋਂ 15 10 ਸਾਲ ਪਹਿਲਾਂ ਉਹ ਸ਼ੁਰੂ ਹੋ ਗਏ ਸੀ ਉਹ ਮੋਂ ਉਹਨਾਂ ਨੂੰ ਕਹਿ ਰਹੇ ਤੁਸੀਂ ਸਹੀਵਾ ਦਿਓ ਤੇ ਅਕਾਲੀ ਦਲ ਆਏ ਉਹ ਪੱਥੇ ਸਾਹਮਣੇ ਇਹ ਲੱਗਦਾ ਕਿ ਲੁਧਿਆਣਾ ਦੇ ਵਿੱਚ ਜਿਹੜੀ ਕਿ ਪੰਥਰ ਪਾਰਟੀਆਂ ਨੇ ਚਾਹੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਚਾਹੇ ਸ਼੍ਰੋਮਣੀ ਅਕਾਲੀ ਦਲ ਦੋਵਾਂ ਨੂੰ ਹੀ ਲੋਕਾਂ ਨੂੰ ਇਹ ਕਹਿਤਾ ਕਿ ਸਾਹਮਣੇ ਆ ਉਹ ਤਾਂ ਮੈਂ ਤਾਂ ਅੱਗੇ ਕਿਹਾ ਹੈ ਕਿ ਉਹਨਾਂ ਕੰਦ ਤੇ ਲਿਖਿਆ ਨੂੰ ਪੜ ਲੈਣਾ ਚਾਹੀਦਾ ਹੈ ਕਿ ਕਿੰਨਾ ਜੋੜ ਲਾਇਆ ਪੈਸੇ ਵੀ ਲਾਇਏ ਨਰਜੀ ਵੇਸਟ ਹੋਈ ਵਰਕਰ ਵੀ ਉੱਥੇ ਵਿਚਾਰੇ ਖੱਜਲ ਹੋਏ ਆ ਵਰਕਰਾਂ ਦਾ ਵੀ ਕਸੂਰ ਨਹੀਂ ਤੇ ਉਮੀਦਵਾਰ ਦਾ ਵੀ ਕੋਈ ਕਸੂਰ ਨਹੀਂ ਆ ਕਸ਼ੂਰ ਜਿਹੜੇ ਨਮਾਇੰਦਗੀ ਕਰ ਰਹੇ ਲੋਕ ਉਹਨਾਂ ਦੀ ਨਮਾਇੰਦਗੀ ਨੂੰ ਹੁਣ ਇਹ ਵੇਲੇ ਪੰਥ ਪਰਵਾਣ ਨਹੀਂ ਕਰ ਰਿਹਾ। ਲਾਸਟ ਦੱਸੋ ਜੀ ਜਿਹੜੀ ਭਰਤੀ ਕਮੇਟੀ ਦਾ ਹੈ ਉਹਨਾਂ ਦੇ ਪ੍ਰਧਾਨ ਉਹਨਾਂ ਦੀ ਟੀਮ ਕਦੋਂ ਸਾਹਮਣੇ ਆ ਜਾਏਗੀ ਜੀ? ਇਹ ਕਰੋ ਹੋਏਗੀ ਜੀ। ਜੁਲਾਈ ਦੇ ਲਾਸਟ ਤੇ। ਅੱਛਾ ਜੁਲਾਈ ਦੇ ਲਾਸਟ ਤੇ ਕਿਉਂਕਿ ਜਿਹੜੀ ਭਰਤੀ ਦੀ ਹੋਈ ਹੈ ਉਹਨਾਂ ਦੀ ਕਾਪੀਆਂ ਆਉਣੀਆਂ ਸ਼ੁਰੂ ਹੋ ਗਈਆਂ ਡੱਚ ਜਿਨ੍ਹਾਂ ਨੂੰ ਆਣੇ ਆਉਂਦੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਕਿਉਂਕਿ ਭਰਤੀ ਜਿਹੜੀ ਆ ਉਹ ਬੜੀ ਆਰਗੇਨਿਕ ਕਰ ਰਹੇ ਨੇ ਔਰ ਭਰਤੀ ਜਿਹੜੀ ਉਹਨਾਂ ਨੂੰ ਕਰਨੀ ਹੁੰਦੀ ਤੇ ਫਿਰ ਤਾਂ ਉੜਾ ਗਏ ਤੇ ਪੈਸੇ ਲੈ ਗਏ ਤੇ ਜਮ੍ਹਾਂ ਕਰ ਲਈ ਉਹ ਭਰਤੀਆ ਇੱਥੇ ਮੈਂ ਗਿਆ ਕਿਸੇ ਨੂੰ ਭਰਤੀ ਦੇਣ ਤੇ ਉਹਦਾ ਮੇਰੇ ਕੋਲ ਦਾ ਦਾਹ ਅਗੇ ਪਈਆਂ ਤੇ ਮੈਂ ਉਹ ਤਾਂ ਭਰਾ ਨਹੀਂ ਬਣ ਕੇ ਆ ਤੇ ਲੈ ਮੈਨੂੰ ਦੇ ਦੇ ਮੈਂ ਵਿਖਾ ਦੂੰਗਾ ਦਾ ਨਾਂ ਅਖਰ ਬੇਜਤੀ ਹੋ ਗਈ ਤੇਰਾ ਨਾ ਸ਼ਹਿਰ ਚ ਆਖੂਗਾ ਮੈਂ ਤੈਨੂੰ ਨਾਲ ਲੈ ਚੱਲੂੰਗਾ ਇੱਥੇ ਸ਼ਹਿਰ ਚ ਆਉ ਉਹ ਕਰਕੇ ਦਾਹ ਕਾਪੀਆਂ ਤੋਂ ਉਹਦੇ ਕੋਲ ਪਈਆਂ ਹੋਰ ਵੀ ਜਿਵੇਂ ਬੰਦਿਆਂ ਨੂੰ ਮਿਲਣਗੇ ਇੱਕ ਔਰ ਲੋਕਾਂ ਦੀਆ ਭਾਵਨਾਵਾਂ ਦੇ ਰਸਾਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੋਂਦ ਵਿੱਚ ਆਊਗਾ ਉਹਨੂੰ ਲੋਕਾਂ ਨੇ ਮੰਨਤ ਕਰਦੇ ਨੇ ਵੇਖੋ ਬਾਦਲ ਦਲ ਤਾਂ ਹਰਾ ਵਾਲਾ ਅਕਾਲੀ ਦਲ ਹੀ ਬਣ ਗਿਆ ਹੈ ਔਰ ਉਹਨਾਂ ਨੂੰ ਕੱਲ ਤੇ ਲਿਖਿਆ ਪੜ ਲੈਣਾ ਚਾਹੀਦਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਔਰ ਪੰਥ ਦੀ ਜਿਹੜੀ ਆਵਾਜ਼ ਆ ਉਹਨੂੰ ਸੁਣਨੀ ਚਾਹੀਦੀ ਹੈ ਜਿਹੜੀ ਆਵਾਜ਼ ਉਹ ਸੁਣਨੀ ਘਰੇ ਪਰਤੀ ਆਵਾਜ਼ ਸੁਣਾਗੇ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਪੰਜ ਬੈ ਬਰੀ ਕਮੇਟੀ ਜਿਹੜੀ ਹੈ ਮੈਂ ਬੇਨਤੀ ਕਰਨੀ ਚਾਹੁੰਦਾ ਨੇ ਉਹ ਪਰਤੀ ਉਹਨਾਂ ਦੀ ਹੋ ਗਈ ਕੋਈ ਆਪਣੇ 15-20 ਲੱਖ ਪੱਤੀ ਤਾਂ ਕੋਈ ਸ਼ੁਰੂ ਆਪਣੇ ਆਉਣੀ ਵੀ ਮੋੜਨੀ ਵੀ ਸ਼ੁਰੂ ਹੋ ਗਈ ਸੋ ਪਰਤੀ ਕਿੰਨੀ ਹੋਵੇ ਕਿੰਨੀ ਨਹੀਂ ਪਰਤੀ ਉਹ ਕਰ ਰਹੇ ਨੇ ਆਧਾਰ ਕਾਰਡ ਦੇ ਆਧਾਰ ਨਾਲ ਸੋ ਉਹ ਜਿਹੜੀ ਨਮਾਇਦਾ ਹੁਣ ਸ਼੍ਰੋਮਣੀ ਅਕਾਲੀ ਦਲ ਚੁਣਨਗੇ ਲੋਕਾਂ ਨੇ ਉਹਨਾਂ ਨੂੰ ਸ਼ਰਮਨੀ ਅਕਾਲੀ ਦਲ ਮੰਨਣਾ ਹੈ ਕਿਉਂਕਿ ਕਾਲਤਖ ਸਾਹਿਬ ਨੇ ਕਮੇਟੀ ਬਣਾਈ ਆ ਕਾਲਤਖ ਸਾਹਿਬ ਦੇ ਹੁਕਮ ਦੇ ਅਨੁਸਾਰ ਹੋ ਸਾਰੀ ਜਿਹੜੀ ਹੈ ਉਹ ਭਰਤੀ ਕਰ ਰਹੀ ਹੈ ਔਰ ਉਹ ਬੜੀ ਸੋਚ ਵਿਚਾਰ ਤੋਂ ਬਾਅਦ ਜਿਸ ਤਰ੍ਹਾਂ ਜੇ ਭਾਈ ਅਮਰਤਪਾਲ ਸਿੰਘ ਉਹਨਾਂ ਦੇ ਵੀ ਉਹ ਪਰਿਵਾਰ ਨੂੰ ਮਿਲਣ ਗਏ ਨੇ